ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ Hamdard tv. ਲਓ ਜੀ, ਜੇਕਰ ਤੁਹਾਨੂੰ ਕਹੀਏ ਕਿ Giani Harpreet Singh ਹੋਰਾਂ ਦੇ ਵੱਲੋਂ ਹਥਿਆਰ ਸੁੱਟ ਦਿੱਤੇ ਗਏ ਨੇ Virsa Singh Valtoha ਹੋਰਾਂ ਦੇ ਕੋਲੋਂ, ਉਹ ਡਰ ਗਏ ਨੇ ਤੇ ਉਹਨਾਂ ਦੇ ਪੇਸ਼ ਕੀਤੇ ਬੀਤੇ ਕੱਲ ਦੀ ਪ੍ਰੈਸ ਵਾਰਤਾ ਦੇ ਵਿੱਚ ਸਬੂਤਾਂ ਤੋਂ ਘਬਰਾਏ ਫਿਰਦੇ ਨੇ Giani Harpreet Singh, ਤਾਂ ਫਿਰ ਤੁਸੀਂ ਕੀ ਕਹੋਗੇ? ਇਹ ਸਾਰੀ ਰਿਪੋਰਟ ਨੂੰ ਥੋੜ੍ਹੇ ਜਿਹੇ ਸਬਰ ਦੇ ਨਾਲ, ਥੋੜ੍ਹੇ ਜਿਹੇ ਠਰਮੇ ਦੇ ਨਾਲ ਸੁਣਿਓ, ਵੇਖਿਓ ਤੇ ਜਾਂਚਿਓ ਪਰਖਿਓ ਕਿ ਇਹ ਸਾਰੀ ਰਿਪੋਰਟ ਦੇ ਵਿੱਚ ਕੀ ਵੱਡੇ ਖੁਲਾਸੇ ਤੁਹਾਡੇ ਨਾਲ ਸਾਂਝੇ ਕੀਤੇ ਜਾ ਰਹੇ ਨੇ। ਖੁਲਾਸੇ ਮੈਂ ਤਾਂ ਕਰਕੇ ਸ਼ਬਦ ਵਰਤ ਰਿਹਾ ਕਿਉਂਕਿ Giani Harpreet Singh ਹੋਰਾਂ ਦੇ ਬਾਰੇ ਬੀਤੇ ਕੱਲ Virsa Singh Valtoha ਹੋਰਾਂ ਦੇ ਵੱਲੋਂ ਕੱਲੀਆਂ ਤਸਵੀਰਾਂ ਹੀ ਨਹੀਂ ਦਿਖਾਈਆਂ ਗਈਆਂ, ਉਹਨਾਂ ਦੇ ਵੱਲੋਂ ਕੁਝ ਕੁ ਵੀਡੀਓ ਵੀ ਸਾਂਝੀਆਂ ਕੀਤੀਆਂ ਗਈਆਂ ਸੀ। ਪਹਿਲੀ ਗੱਲ ਤਾਂ ਇਹ ਹੈ ਕਿ ਭਾਈ ਕਿਸੇ ਵੀ ਪੱਖ ਦੀ ਗੱਲ ਨਹੀਂ ਕੀਤੀ ਜਾ ਰਹੀ। ਦੂਜੀ ਗੱਲ ਇਹ ਹੈ ਕਿ ਇਸ ਵਕਤ ਸਿੱਖ ਪੰਥਕ ਗਲਿਆਰਿਆਂ ਦੇ ਵਿੱਚ ਇਹ ਜਿਹੜਾ ਭੰਬਲ ਭੂਸਾ ਬਣਿਆ ਪਿਆ, ਇਸ ਨੂੰ ਨਿਪਟਾਰੇ ਵੱਲ ਨੂੰ ਲਿਜਾਣ ਦੇ ਲਈ ਬਹੁਤ ਸਾਰੀਆਂ ਕੋਸ਼ਿਸ਼ਾਂ ਜਿੱਥੇ ਵੱਖ-ਵੱਖ ਲੋਕਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਅਸੀਂ ਆਪਣੇ ਦਰਸ਼ਕਾਂ ਤੱਕ ਤਮਾਮ ਉਹ ਸੂਖਮ ਤੋਂ ਸੂਖਮ ਜਾਣਕਾਰੀ ਪਹੁੰਚਾ ਕੇ ਕੋਸ਼ਿਸ਼ ਕਰਦੇ ਹਾਂ ਕਿ ਭਾਈ ਇਹ ਭੰਬਲ ਭੂਸਾ ਜਿਹੜਾ ਕਿਸੇ ਤਰੀਕੇ ਨਿਬੜੇ ਤੇ ਸਿੱਖ ਪੰਥ ਦੀਆਂ ਰਹਿਤ ਮਰਿਆਦਾਵਾਂ, ਸਿੱਖ ਪੰਥ ਦੇ ਵਿੱਚ ਤਮਾਮ ਉਹ ਚੀਜ਼ਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਸੀ, ਉਹਨਾਂ ਚੀਜ਼ਾਂ ਦੇ ਉੱਪਰ ਤਵੱਜੋ ਦੇ ਕੇ ਕਾਰਵਾਈਆਂ ਸ਼ੁਰੂ ਹੋਣ। ਹੁਣ ਵਾਪਸ ਆਉਂਦੇ ਹਾਂ Giani Harpreet Singh ਹੋਰਾਂ ਦੀ ਕਾਰਗੁਜ਼ਾਰੀ ਦੇ ਉੱਪਰ। ਉਹਨਾਂ ਦੀ ਕਾਰਗੁਜ਼ਾਰੀ ਦੇ ਉੱਪਰ ਸਵਾਲ ਚੁੱਕੇ ਗਏ, ਉਹਨਾਂ ਦਾ ਇੱਕ ਮਹਿਲਾ ਦੇ ਨਾਲ ਨਿੱਜੀ ਸੰਪਰਕ ਜਿਹੜਾ ਉਸ ਦੇ ਬਾਰੇ ਖਬਰਾਂ ਉੱਠੀਆਂ। ਉਹਨਾਂ ਖਬਰਾਂ ਤੋਂ ਬਾਅਦ Giani Harpreet Singh ਹੋਰਾਂ ਦੇ ਵੱਲੋਂ ਇਹ ਕਹਿ ਦਿੱਤਾ ਜਾਣਾ ਕਿ ਭਾਈ ਨਾ ਨਾ ਮੈਂ ਤਾਂ ਉਹਨਾਂ ਨੂੰ ਆ ਲੈ ਕੇ ਨਹੀਂ ਗਿਆ, ਜੇਕਰ ਲੈ ਕੇ ਗਿਆ ਸੀ ਤੇ ਉਹ ਇੱਕ ਸਿੱਖ ਪ੍ਰਚਾਰਕ ਬੀਬੀ ਸੀ, ਇਸ ਕਰਕੇ ਉਹਨਾਂ ਦਾ ਬਹਿਰੀਨ ਦਾ ਗੇੜਾ ਲਵਾਇਆ। ਨਾਲ ਦੀ ਨਾਲ ਬੀਤੇ ਕੱਲ ਦੀ ਜੇਕਰ Virsa Singh Valtoha ਹੋਰਾਂ ਦੀ ਪ੍ਰੈਸ ਕਾਨਫਰੰਸ ਦੇ ਉੱਪਰ ਝਾਤ ਮਾਰੀਏ ਤਾਂ ਉਹਨਾਂ ਦੇ ਵੱਲੋਂ ਬੀਤੇ ਕੱਲ ਇੱਕ ਨਹੀਂ, ਦੋ ਨਹੀਂ, ਤਿੰਨ ਚਾਰ ਮੋਬਾਈਲਾਂ ਦੇ ਉੱਪਰ ਵੀਡੀਓ ਜਿਹੜੀ ਹੈ ਉਹ ਸਾਂਝੀ ਕੀਤੀ ਗਈ, ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ। ਹੁਣ ਇਹਨਾਂ ਦੋਵਾਂ ਚੀਜ਼ਾਂ ਦਾ ਮੁਲਾਂਕਣ ਬਾਅਦ ਦੇ ਵਿੱਚ ਕੀਤਾ ਜਾਵੇਗਾ, ਪਰ ਅੱਜ Giani Harpreet Singh ਹੋਰਾਂ ਦੇ ਵੱਲੋਂ ਇੱਕ ਦਿੱਤੇ ਗਏ ਬਿਆਨ ਦੇ ਵਿੱਚੋਂ ਇਹ ਸਾਬਤ ਕਰ ਦਿੱਤਾ ਗਿਆ ਹੈ ਕਿ ਬੀਤੇ ਕੱਲ Virsa Singh Valtoha ਹੋਰਾਂ ਦੇ ਵੱਲੋਂ ਸਾਂਝੀ ਕੀਤੀ ਵੀਡੀਓ, ਦਿਖਾਈ ਗਈ ਤਸਵੀਰ ਜਾਂ ਫਿਰ ਰੱਖੇ ਗਏ ਤਮਾਮ ਮੁੱਦੇ ਮਸਲੇ ਦੇ ਉੱਪਰ ਤਮਾਮ ਖੁਲਾਸੇ ਜਿਹੜੇ ਨੇ, ਉਹਨਾਂ ਤੋਂ ਕਿਤੇ ਨਾ ਕਿਤੇ Giani Harpreet Singh ਹੋਰਾਂ ਦੇ ਮਨ ਦੇ ਵਿੱਚ ਇਹ ਗੱਲ ਆਈ ਹੈ ਕਿ ਭਾਈ ਇਹਦੇ ਬਾਰੇ ਬੋਲਣਾ ਹੀ ਛੱਡੋ। ਉਹਨਾਂ ਦੇ ਵੱਲੋਂ ਬੜੇ ਹੀ ਸਾਰਥਕ ਜਿਹੇ ਸ਼ਬਦਾਂ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਭਾਈ ਉਹ ਮੇਰੇ ਬਾਰੇ ਬੋਲਦਾ, ਮੈਂ ਉਹਦੇ ਬਾਰੇ ਬੋਲਦਾ, ਤੇ ਜੇਕਰ ਉਹ ਸਿਆਣਾ ਨਹੀਂ ਬਣਦਾ ਤਾਂ ਫਿਰ ਮੈਂ ਸਿਆਣਪ ਵਰਤਣ ਦੀ ਕੋਸ਼ਿਸ਼ ਕਰਾਂਗਾ। ਹੁਣ ਇੱਥੇ ਬਹੁਤ ਵੱਡੇ ਸਵਾਲ ਨੇ ਜਿਹੜੇ ਪੁੱਛੇ ਵੀ ਜਾਣਗੇ, ਜਿਨ੍ਹਾਂ ਦੇ ਬਾਰੇ ਜਾਣਕਾਰੀਆਂ ਤੁਹਾਡੇ ਨਾਲ ਵੀ ਸਾਂਝੀਆਂ ਕੀਤੀਆਂ ਜਾਣਗੀਆਂ, ਪਰ ਸਭ ਤੋਂ ਪਹਿਲਾਂ ਉਹ ਵੀਡੀਓ ਜਿਹੜੀ ਆ Giani Harpreet Singh ਹੋਰਾਂ ਦੀ ਉਹ ਤੁਹਾਡੇ ਨਾਲ ਸਾਂਝੀ ਕਰ ਲੈਂਦੇ ਆ, ਜਿਸ ਦੇ ਵਿੱਚ ਉਹ ਡਰੇ ਤੇ ਘਬਰਾਏ ਫਿਰਦੇ ਨੇ ਤੇ ਨਾਲ ਦੀ ਨਾਲ ਸਿਆਣਪ ਦੀ ਗੱਲ ਵੀ ਉਹਨਾਂ ਦੇ ਮੁਖਾਰਬਿੰਦ ਦੇ ਵਿੱਚੋਂ ਅੱਜ ਸੁਣਨ ਨੂੰ ਮਿਲੀ ਹੈ।
ਕੱਲ Virsa Singh Valtoha ਨੇ ਪ੍ਰੈਸ ਕਾਨਫਰੰਸ ਕਰਕੇ ਕਾਫੀ ਤੱਥ ਪੇਸ਼ ਕਰਕੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ ਤੁਸੀਂ
ਉਹ ਛੱਡੋ ਜੀ, ਮੈਂ ਉਹਨਾਂ ਦੇ ਖਿਲਾਫ ਬੋਲਦਾ, ਉਹ ਮੇਰੇ ਖਿਲਾਫ ਬੋਲਦੇ ਆ। ਗੈਰ ਜਿਹੜੇ ਸਿੱਖ ਵਿਰੋਧੀ ਜਿਹੜੇ ਨੇ ਉਹ ਤਮਾਸ਼ਾ ਵੇਖਦੇ ਨੇ। ਜੇ ਉਹ ਸਿਆਣੇ ਨਹੀਂ ਬਣਦੇ, ਘੱਟੋ ਘੱਟ ਮੈਂ ਹੀ ਸਿਆਣਾ ਬਣ ਜਾਂਦਾ। ਛੱਡੋ ਪਰੇ, ਛੱਡੋ ਇਸ ਮਸਲੇ।
ਜਥੇਦਾਰ ਜੀ, Akal takhat sahib ਨੇ ਕਿਹਾ ਕਿ ਜਿਹੜੇ ਫੈਸਲੇ ਬੰਦ ਕਮਰੇ 'ਚ ਰਹਿ ਜਾਂਦੇ, ਇਹਦਾ ਕੀ ਮਤਲਬ ਹੈ?
ਮੈਨੂੰ ਬੜਾ ਦੁੱਖ ਲੱਗਿਆ ਜੀ, ਮੈਨੂੰ ਕੀ ਦੁਨੀਆ ਦੇ ਹਰ ਸਿੱਖ ਨੂੰ ਦੁੱਖ ਲੱਗਿਆ ਜਦੋਂ ਮਾਨਯੋਗ ਸਿੰਘ ਸਾਹਿਬ ਨੇ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਹੱਦਾਂ ਜਿਹੜੀਆਂ ਨੇ, ਮੈਨੂੰ ਅੱਜ ਪਤਾ ਲੱਗਿਆ ਕਿ ਉਹ ਚਾਰ ਦੀਵਾਰੀ ਦੇ ਅੰਦਰ ਹੀ ਹੈ। ਹਰ ਸਿੱਖ ਦੀ ਇਸ ਬਿਆਨ ਦੇ ਨਾਲ ਜਿਹੜੀ ਆ ਆਤਮਾ ਜਿਹੜੀ ਆ ਦੁਖੀ ਹੋਈ ਹੈ ਕਿ ਅਸੀਂ ਤਾਂ ਵਿਸ਼ਵ ਵਿਆਪੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਘੇਰਾ ਦੇਖਦੇ
ਸਿਆਸੀ ਦਬਾਅ ਸਮਝਦੇ ਹੋ ਇਹ ਤਾਂ ਮਤਲਬ ਤੁਸੀਂ ਅਕਾਲ ਤਖਤ ਸਾਹਿਬ ਤੇ
ਕੋਈ ਹੋਣਾ ਹੀ ਹੈ ਜਿਹੜਾ ਉਹਨਾਂ ਨੇ।
ਲਓ ਜੀ, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਅੱਜ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਸਮਾਗਮ ਦੇ ਵਿੱਚ ਪਹੁੰਚਿਆ ਗਿਆ ਸੀ। ਉਸ ਤੋਂ ਬਾਅਦ ਪੱਤਰਕਾਰਾਂ ਦਾ ਘੇਰਾ ਜਿਵੇਂ ਹਰ ਵਾਰ ਦੀ ਤਰ੍ਹਾਂ ਉਹਨਾਂ ਨੂੰ ਪੈਂਦਾ, ਉਸੇ ਤਰੀਕੇ ਦੇ ਨਾਲ ਪੱਤਰਕਾਰ ਸਾਹਿਬਾਨਾਂ ਦੇ ਵੱਲੋਂ ਸਵਾਲ ਉਹਨਾਂ ਨੂੰ ਕੁਝ ਪੁੱਛੇ ਗਏ। ਸਵਾਲ ਉਹਨਾਂ ਨੂੰ ਇਹ ਵੀ ਪੁੱਛੇ ਗਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਨੇ ਉਹਨਾਂ ਦੇ ਉੱਪਰ ਕੋਈ ਸਿਆਸੀ ਪ੍ਰਭਾਵ ਹੈ, ਤਾਂ ਉਹਦੇ ਜਵਾਬ ਦੇ ਵਿੱਚ ਵੀ ਉਹਨਾਂ ਨੇ ਹਾਂ ਪੱਖੀ ਕਿਹਾ ਕਿ ਹੋ ਸਕਦਾ ਭਾਈ ਗੱਲ ਹੋ ਰਹੀ ਹੈ ਤੇ ਇਸ ਦੇ ਪਿੱਛੇ ਸਿਆਸੀ ਪ੍ਰਭਾਵ ਕੋਈ ਹੋਵੇ। ਹਾਲਾਂਕਿ ਪ੍ਰਭਾਵ ਕਿਹੜਾ, ਕਿਵੇਂ ਹੈ, ਕਿਸ ਤਰੀਕੇ ਦੇ ਨਾਲ ਹੈ ਤੇ ਕਿਹਦੇ ਵੱਲੋਂ ਇਹ ਤੌਰ ਤਰੀਕੇ ਵਰਤੇ ਜਾ ਰਹੇ ਨੇ, ਇਹਦੇ ਬਾਰੇ ਕਿਸੇ ਵੀ ਤਰੀਕੇ ਦੇ ਨਾਲ ਸਪਸ਼ਟ ਰੂਪ ਦੇ ਵਿੱਚ ਜਾਣਕਾਰੀ ਨਹੀਂ ਦਿੱਤੀ ਗਈ। ਪਰ ਜਿਹੜਾ ਸਭ ਤੋਂ ਵੱਧ ਧਿਆਨ ਦੇਣ ਯੋਗ ਗੱਲ ਜਾਂ ਫਿਰ ਮਸਲਾ ਉਹ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਬਾਰੇ ਬੀਤੇ ਕੱਲ Virsa Singh Valtoha ਹੋਰਾਂ ਦੇ ਵੱਲੋਂ ਜਿਹੜੇ ਸਾਂਝੇ ਕੀਤੇ ਗਏ ਸਬੂਤ ਜਾਂ ਫਿਰ ਪੇਸ਼ ਕੀਤੇ ਗਏ ਸਬੂਤ, ਕੀਤੇ ਗਏ ਖੁਲਾਸੇ ਤੇ ਉਹ ਬੀਬੀ ਦੀ ਨਾਲ ਖੜੇ ਦੀ ਤਸਵੀਰ ਜਿਹੜੀ ਹੈ, ਜਿਸ ਤਸਵੀਰ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ, ਉਹ ਚੀਜ਼ ਇਸ ਵਕਤ ਚਿੰਤਾ ਦਾ ਵਿਸ਼ਾ ਵੀ ਹੈ, ਚਰਚਾ ਦਾ ਵਿਸ਼ਾ ਵੀ ਹੈ। ਚਿੰਤਾ ਦਾ ਵਿਸ਼ਾ ਤਾਂ ਕਰਕੇ ਹੈ ਕਿਉਂਕਿ ਸਿੱਖ ਪੰਥਕ ਗਲਿਆਰਿਆਂ ਦੇ ਵਿੱਚ ਉਹ ਕਾਰਵਾਈਆਂ ਹੋ ਹੀ ਨਹੀਂ ਰਹੀਆਂ ਜਿਹੜੀਆਂ ਕਾਰਵਾਈਆਂ ਤੁਰੰਤ ਲੋੜੀਂਦੇ ਭਾਵ ਦੇ ਨਾਲ ਹੋਣੀਆਂ ਚਾਹੀਦੀਆਂ ਸੀ। ਦੂਸਰੇ ਪਾਸੇ ਚਰਚਾ ਦਾ ਵਿਸ਼ਾ ਤਾਂ ਕਰਕੇ ਹੈ ਕਿਉਂਕਿ ਵਿਸ਼ਵ ਵਿਆਪੀ ਸਿੱਖ ਸੰਗਤ ਜਿਹੜੀ ਹੈ ਇਸ ਵਕਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਫਰਮਾਨ ਦੇ ਬਾਰੇ ਸੋਚ ਵਿਚਾਰ ਰਹੀ ਹੈ ਕਿ ਦੋ ਦਸੰਬਰ ਵੀਹ ਸੌ ਚੌਵੀ ਨੂੰ ਜਿਹੜਾ ਫਸੀਲ ਤੋਂ ਫਰਮਾਨ ਹੋਇਆ ਸੀ, ਉਸ ਫਰਮਾਨ ਨੂੰ ਇਨ ਬਿਨ ਲਾਗੂ ਨਹੀਂ ਕਰਵਾਇਆ ਗਿਆ ਜਾਂ ਫਿਰ ਉਸ ਨੂੰ ਨਹੀਂ ਕਰਵਾਉਣ ਦੇ ਪਿੱਛੇ ਕੋਈ ਵੱਡੀਆਂ ਤਾਕਤਾਂ ਨੇ ਜਿਹੜੀਆਂ ਕਹਿੰਦੀਆਂ ਨੇ ਕਿ ਭਾਈ ਅਸੀਂ ਇਸ ਨੂੰ ਗੌਲਦੇ ਹੀ ਕੁਝ ਨਹੀਂ, ਸਾਡੇ ਤਾਂ ਜੇਬ ਦੇ ਵਿੱਚੋਂ ਜਥੇਦਾਰ ਨਿਕਲਦੇ ਨੇ, ਸਾਡੇ ਵੱਲੋਂ ਹੀ ਭਰਤੀ ਕਰਕੇ ਇਹਨਾਂ ਨੂੰ ਪਾਸੇ ਕੀਤਾ ਜਾਂਦਾ, ਲਾਇਆ ਜਾਂਦਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਚਰਚਾ ਦਾ ਵਿਸ਼ਾ ਲਗਾਤਾਰਤਾ ਦੇ ਵਿੱਚ ਬਣੀਆਂ ਪਈਆਂ ਨੇ। ਇਹ ਸਾਰੀਆਂ ਚੀਜ਼ਾਂ ਜਿੱਥੇ ਹੈਰਾਨ ਪਰੇਸ਼ਾਨ ਕਰਦੀਆਂ ਨੇ, ਉੱਥੇ ਹੀ Virsa Singh Valtoha ਹੋਰਾਂ ਦੇ ਵੱਲੋਂ ਬੀਤੇ ਕੱਲ ਜਿਸ ਤਰੀਕੇ ਪ੍ਰੈਸ ਵਾਰਤਾ ਕੀਤੀ ਗਈ ਤੇ ਉਸ ਪ੍ਰੈਸ ਵਾਰਤਾ ਤੋਂ ਬਾਅਦ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਕਹੀ ਜਾ ਰਹੀ ਹੈ ਕਿ ਭਾਈ ਜੇਕਰ ਉਹ ਸਿਆਣੇ ਨਹੀਂ ਬਣਦੇ ਤਾਂ ਫਿਰ ਮੇਰੇ ਵੱਲੋਂ ਸਿਆਣਾ ਬਣਿਆ ਜਾਵੇਗਾ, ਮੈਂ ਕੋਸ਼ਿਸ਼ ਕਰਾਂਗਾ ਕਿ ਆਪਣੀ ਸਿਆਣਪ ਜਿਹੜੀ ਆ ਵਰਤੀ ਜਾਵੇ, ਕਿਉਂਕਿ ਉਹ ਕਹਿੰਦੇ ਜਿਹੜੇ ਗੈਰ ਸਿੱਖ ਨੇ ਉਹਨਾਂ ਦੇ ਵੱਲੋਂ ਇਹ ਸਾਰੀ ਚੀਜ਼ ਦੇ ਉੱਪਰ ਚਟਕਾਰੇ ਲਏ ਜਾ ਰਹੇ ਨੇ, ਉਹਨਾਂ ਦੇ ਵੱਲੋਂ ਇਹ ਸਾਰੀ ਚੀਜ਼ ਦੇ ਉੱਪਰ ਕਿੰਤੂ ਕੀਤੇ ਜਾ ਰਹੇ ਨੇ ਤੇ ਨਾਲ ਦੀ ਨਾਲ ਬਹੁਤ ਸਾਰੀਆਂ ਸ਼ੱਕ ਤੇ ਸ਼ੰਕਾਵਾਂ ਜਿਹੜੀਆਂ ਨੇ ਉਹ ਪੈਦਾ ਹੋ ਰਹੀਆਂ ਨੇ। ਹੁਣ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦੇ ਵਿੱਚੋਂ ਇੱਕ ਸਵਾਲ ਜੇਕਰ ਪਹਿਲੇ ਰੂਪ ਦੇ ਵਿੱਚ ਆਪਾਂ ਪੁੱਛਣ ਦੀ ਕੋਸ਼ਿਸ਼ ਕਰੀਏ ਤਾਂ ਉਹ ਇਹ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਹੁਣੇ ਸਿਆਣੇ ਬਣਨ ਦੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਤਲਬ ਲੱਗੀ ਹੈ। ਉਹਨਾਂ ਦੇ ਵੱਲੋਂ ਉਦੋਂ ਕਿਉਂ ਨਹੀਂ ਸੋਚਿਆ ਗਿਆ ਜਦੋਂ ਇੱਕ ਦੂਸਰੇ ਦੇ ਲੀੜੇ ਪਾੜਨ ਤੱਕ ਉਹਨਾਂ ਦੇ ਵੱਲੋਂ ਜਾਇਆ ਜਾਂਦਾ ਸੀ? ਇਹ ਸਾਰੀਆਂ ਚੀਜ਼ਾਂ ਹੋ ਸਕਦੀਆਂ ਨੇ ਕਿ ਥੋੜੀਆਂ ਜਿਹੀਆਂ ਕੌੜੀਆਂ ਹੋਣ, ਪਰ ਜੇਕਰ ਗੱਲ ਕੀਤੀ ਨਾ ਗਈ ਤਾਂ ਗੱਲ ਦਾ ਹੱਲ ਕਿਵੇਂ ਨਿਕਲੇਗਾ? ਨਾਲ ਦੀ ਨਾਲ ਤੁਹਾਨੂੰ ਵੀ ਗੁਜ਼ਾਰਿਸ਼ ਕਰਦੇ ਹਾਂ, ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਤੁਸੀਂ ਕਮੈਂਟ ਦੇ ਰੂਪ ਦੇ ਵਿੱਚ ਸਾਂਝੀ ਕਰ ਸਕਦੇ ਹੋ ਤੇ ਇਸ ਤਮਾਮ ਰਿਪੋਰਟ ਨੂੰ ਆਪਣੇ ਸਕੇ ਸੰਬੰਧੀਆਂ ਸੱਜਣਾ ਮਿੱਤਰਾਂ ਦੇ ਨਾਲ ਵੀ ਸਾਂਝਾ ਕਰਨਾ ਤਾਂ ਕਿ ਉਹਨਾਂ ਤੱਕ ਵੀ ਪੁਖਤਾ ਜਾਣਕਾਰੀਆਂ ਜਿਹੜੀਆਂ ਨੇ ਉਹ ਪਹੁੰਚ ਸਕਣ। ਤਮਾਮ ਜਿਹੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾ ਰਹੀ ਹੈ, ਉਸੇ ਦੇ ਉੱਪਰ ਹੋਰ ਜਾਣਕਾਰੀ ਲਵਾਂਗੇ, ਉਸੇ ਦੇ ਉੱਪਰ ਹੋਰ ਘੋਖ ਪੜਤਾਲ ਤੇ ਮੁਲਾਂਕਣ ਕਰਨ ਦੀ, ਵਿਸ਼ਲੇਸ਼ਣ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਮੇਰੇ ਨਾਲ ਫੋਨ ਲਾਈਨ ਦੇ ਉੱਪਰ ਜੁੜ ਚੁੱਕੇ ਨੇ ਮੇਰੇ ਸਹਿਯੋਗੀ ਵਿਵੇਕ ਕੁਮਾਰ ਸਟੂਡੀਓ ਰੂਮ ਤੋਂ। ਆ ਵਿਵੇਕ, ਕੀ ਕੋਈ ਜਾਣਕਾਰੀਆਂ ਨੇ, ਕਿਸ ਤਰੀਕੇ ਦੇ ਨਾਲ ਵੇਖਦੇ ਹੋ? ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਕਿ ਹੁਣ ਮੈਂ ਸਿਆਣਪ ਵਰਤਣੀ ਹੈ, ਪਹਿਲਾਂ ਸਿਆਣਪ ਕਿਉਂ ਨਹੀਂ ਵਰਤੀ ਗਈ? ਇੱਕਦਮ ਦੇ ਨਾਲ ਸਿਆਣਪ ਵਰਤਣ ਦਾ ਉਹਨਾਂ ਦੇ ਜ਼ਿਹਨ ਦੇ ਵਿੱਚ ਆਈਡੀਆ ਕਿੱਥੋਂ ਆ ਗਿਆ? ਸਭ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ ਹੋ ਇਸ ਸਾਰੇ ਮਸਲੇ ਦੇ ਉੱਪਰ?
ਜੀ ਬਿਲਕੁਲ ਸੁਖਵੀਰ, ਦੇਖੋ ਜੋ ਪਿਛਲੇ ਦਿਨਾਂ ਤੋਂ ਪੂਰਾ ਪੰਥਕ ਸਿਆਸਤ ਦੇ ਵਿੱਚ ਹਾਲ ਬਣਿਆ ਹੋਇਆ ਕਿਤੇ ਨਾ ਕਿਤੇ ਵੱਡੇ ਸਵਾਲ ਜ਼ਰੂਰ ਖੜੇ ਕਰਦਾ ਹੈ, ਕਿਉਂਕਿ ਜਿਸ ਤਰੀਕੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਕਾਰਵਾਈ ਕਰਨੀ ਜਾਂ ਫਿਰ ਜਿਸ ਤਰੀਕੇ ਪੰਜ ਤਖਤਾਂ ਦੇ ਸਿੰਘ ਸਾਹਿਬਾਨਾਂ ਦੇ ਵੱਲੋਂ ਗਿਆਨ Virsa Singh Valtoha ਦੇ ਉੱਤੇ ਕਾਰਵਾਈ ਕਰਨੀ, Virsa Singh Valtoha ਹੋਰਾਂ ਦੇ ਵੱਲੋਂ ਸਾਰਾ ਦਿਨ ਸ਼ਬਦਾਵਲੀ ਬੋਲ ਕੇ ਤੇ ਸ਼ਾਮ ਨੂੰ ਇੱਕ ਵੀਡੀਓ ਜਾਰੀ ਕਰਕੇ ਇਹ ਕਹਿ ਦੇਣਾ ਕਿ ਭਾਈ ਮੈਂ ਤਾਂ ਸਿੰਘ ਸਾਹਿਬਾਨਾਂ ਦੀ ਇੱਜ਼ਤ ਹੀ ਬਹੁਤ ਕਰਦਾ, ਮੈਂ ਗਿਆਨੀ ਹਰਪ੍ਰੀਤ ਸਿੰਘ ਦੀ ਇੱਜ਼ਤ ਹੀ ਬਹੁਤ ਕਰਦਾ, ਉਹ ਵੀ ਵੱਡੇ ਸਵਾਲ ਖੜੇ ਕਰਦੀਆਂ ਨੇ।
ਹੂੰ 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 ਹੂੰ
ਤੇ ਬੀਤੇ ਦਿਨ ਤੋਂ ਜੋ ਪੂਰਾ ਸਿਨੈਰੀਓ ਬਣਿਆ ਹੋਇਆ, ਚਾਹੇ ਗਿਆਨੀ ਹਰਪ੍ਰੀਤ ਨੇ ਚਾਹੇ Virsa Singh Valtoha ਨੇ, ਜਿਵੇਂ ਤੁਸੀਂ ਪਹਿਲਾਂ ਆਪਣੇ ਸਵਾਲ ਦੇ ਵਿੱਚ ਕਿਹਾ ਕਿ ਲੀੜੇ ਪਾੜਨ ਤੱਕ ਜਾਇਆ ਗਿਆ, ਬਿਲਕੁਲ ਬਿਲਕੁਲ ਵਾਜਬ ਫਰਮਾਇਆ ਤੁਸੀਂ, ਕਿਉਂਕਿ ਇੱਕ ਦੂਸਰੇ ਦੇ ਉੱਤੇ ਤੋਹਮਤਬਾਜ਼ੀ ਲਾਉਣ ਦੇ ਵਿੱਚ, ਇੱਕ ਦੂਸਰੇ ਦੇ ਕਿਰਦਾਰ ਕੁਸ਼ੀ ਕਰਨ ਦੇ ਵਿੱਚ ਦੋਵਾਂ ਪਾਸਿਆਂ ਤੋਂ ਕੋਈ ਕਮੀ ਨਹੀਂ ਹੋਈ।
ਹੂੰ
ਪਰ ਆਪਾਂ ਜਿਵੇਂ ਕੱਲ ਵੀ ਜ਼ਿਕਰ ਕੀਤਾ ਸੀ ਕਿ ਇੱਥੇ ਤੁਸੀਂ ਦੇਖੋ ਦੋਵੇਂ ਇੱਕ ਇੱਕ ਕਰਕੇ ਜੇਕਰ ਆਪਾਂ ਗੱਲ ਕੀਤੀ ਜਾਵੇ, ਇੱਕ ਸਿਆਸਤ ਦੇ ਨਾਲ ਜੁੜਿਆ ਚਿਹਰਾ ਹੈ ਪਰ ਉਹਨੂੰ ਸਿਆਸਤ ਪੰਥਕ ਦੇ ਨਾਲ ਜੋੜ ਕੇ ਦੇਖਿਆ ਜਾਂਦਾ ਹੈ।
ਹੂੰ
Virsa Singh Valtoha ਜਿਹੜੇ ਆਪਣੇ ਆਪ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਸਾਥੀ ਕਹਿੰਦੇ ਨੇ, ਕਹਿੰਦੇ ਜੀ ਮੇਰੇ ਤਾਂ ਪਿਓ ਦੇ ਬਰਾਬਰ ਨੇ, ਮੈਂ ਉਹਨਾਂ ਦੇ ਨਾਲ ਚੁਰਾਸੀ ਦੇ ਵੇਲੇ ਵੀ ਸੀਗਾ, ਮੈਨੂੰ ਸੰਤਾਂ ਨੇ ਸੰਤਾਂ ਦੀ ਸ਼ਹੀਦੀ ਤੋਂ ਬਾਅਦ ਮੈਂ ਆਪਣੇ ਆਪ ਨੂੰ ਸਰੈਂਡਰ ਕੀਤਾ ਸੀਗਾ, ਅਸੀਂ ਅੰਦਰੋਂ ਆ ਨਹੀਂ ਰਹੇ ਸੀਗੇ।
ਹੂੰ ਹੂੰ
ਇਹ ਗੱਲ ਬਹੁਤ ਪ੍ਰਚਾਰੀ ਗਈ, ਮੇਰੇ ਤੇ ਐਨ ਐਸ ਏ ਲੱਗਾ। ਫਿਰ ਕੱਲ ਜੋ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕਰਕੇ ਜੋ ਪੂਰਾ ਸਿਨੈਰੀਓ ਦਿਖਾਇਆ ਹੈ, ਉਹ ਵੀ ਇੱਕ ਵੱਡਾ ਸਵਾਲ ਖੜਾ ਕਰਦਾ, ਜਿਸ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਜਿਹੜੇ ਇਲਜ਼ਾਮ ਲੱਗ ਰਹੇ ਸੀ ਮਹਿਲਾ ਦੇ ਨਾਲ ਸੰਬੰਧਾਂ ਦੇ, ਉਹਦੀਆਂ ਤਸਵੀਰਾਂ ਵੀ ਲਿਆਂਦੀਆਂ ਗਈਆਂ, ਚੈਲੰਜ ਕਰ ਦਿੱਤੇ ਗਏ, ਕਈ ਹੋਰ ਤਰੀਕੇ ਦੇ ਸਵਾਲ ਫਿਰ ਗਿਆਨੀ ਹਰਪ੍ਰੀਤ ਸਿੰਘ ਤੇ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਉੱਤੇ ਵੀ ਖੜੇ ਕੀਤੇ ਗਏ।
ਹੂੰ ਹੂੰ
ਤੇ ਨਾਲ ਦੀ ਨਾਲ ਜਾਂਦੇ ਜਾਂਦੇ ਇਹ ਕਹਿ ਦਿੱਤਾ ਗਿਆ ਕਿ ਸਿਰਫ Akal ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਅਕਾਲੀ ਕਰਦੇ ਨੇ।
ਹੂੰ
ਤੇ ਹੁਣ Virsa Singh Valtoha ਜਾਂ ਤਾਂ ਆਪਣੇ ਆਪ ਨੂੰ ਅਕਾਲੀ ਨਹੀਂ ਸਮਝਦੇ ਜਾਂ ਉਹਨਾਂ ਨੇ ਅਕਾਲੀ ਦਲ ਛੱਡਤੀ, ਇਸ ਕਰਕੇ ਉਹ ਆਪਣੇ ਆਪ ਨੂੰ ਅਕਾਲੀ ਸਮਝਣਾ ਬੰਦ ਕਰ ਗਏ ਨੇ।
ਹੂੰ ਹੂੰ
ਕਿਉਂਕਿ Virsa Singh Valtoha ਹੋਰਾਂ ਨੇ ਇਹ ਗੱਲ ਕਹੀ ਕਿ ਮੈਂ Akal ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਦਾ, ਤੇ ਹੁਕਮਨਾਮੇ ਦੇ ਵਿੱਚ ਇਹ ਵੀ ਗੱਲ ਕਹੀ ਗਈ ਸੀ ਦੋ ਫਰਵਰੀ ਨੂੰ ਕਿ Virsa Singh Valtoha ਆਪਣੇ ਆਪ ਨੂੰ ਹੁਣ ਕੰਟਰੋਲ ਦੇ ਵਿੱਚ ਰੱਖਣ, ਆਪਣੀ ਜ਼ੁਬਾਨ ਦੇ ਉੱਤੇ ਕੰਟਰੋਲ ਕਰਕੇ ਰੱਖਣ।
ਜੀ।
ਤੇ ਵਲਟੋਹਾ ਸਾਹਿਬ ਉਸ ਤੋਂ ਬਾਅਦ ਤਾਂ ਹੋਰ ਅਗਰੈਸਿਵ ਹੋ ਕੇ ਬੋਲਦੇ ਨੇ।
ਹੂੰ
ਦੂਸਰੇ ਜੇਕਰ ਪੰਥਕ ਚਿਹਰੇ ਦੀ ਗੱਲ ਕੀਤੀ ਜਾਵੇ ਤਾਂ ਪੰਥਕ ਚਿਹਰੇ ਜਿਹੜੇ ਸ਼੍ਰੀ ਦਮਦਮਾ ਸਾਹਿਬ ਦੇ ਵੀ ਜਥੇਦਾਰ ਰਹੇ ਨੇ, ਇਸ ਤੋਂ ਇਲਾਵਾ ਸ਼੍ਰੀ Akal takhat sahib ਦੇ ਕਾਰਜਕਾਰੀ ਜਥੇਦਾਰ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ।
ਹੂੰ
ਜਿਸ ਤਰੀਕੇ ਉਹ ਅੱਜ ਬੋਲ ਰਹੇ ਨੇ, ਚਾਹੇ Valtoha ਦੇ ਮਾਮਲੇ 'ਚ ਹੋਵੇ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਮਾਮਲੇ ਦੇ ਵਿੱਚ, ਸੁਖਬੀਰ ਦੋਵੇਂ ਅਜਿਹੇ ਚਿਹਰੇ ਨੇ ਜਿਹੜੇ ਪੰਜਾਬ ਦੇ ਪੰਥ ਨੂੰ ਜਾਂ ਫਿਰ ਸਿੱਖੀ ਨੂੰ ਜਿਹੜਾ ਨੇ ਵਰਲਡ ਵਾਈਡ ਲੈਵਲ ਦੇ ਉੱਤੇ ਪ੍ਰਮੋਟ ਕਰਦੇ ਨੇ।
ਹੂੰ ਬਿਲਕੁਲ।
ਹੁਣ ਵੱਡਾ ਸਵਾਲ ਇਹ ਹੈ ਕਿ ਦੋ ਪੰਥਕ ਚਿਹਰੇ ਆਪਸ ਦੇ ਵਿੱਚ ਹੀ ਇਸ ਵੇਲੇ ਪੂਰੇ ਪੰਥ ਦਾ ਜਲੂਸ ਕਢਾ ਰਹੇ ਨੇ।
ਹੂੰ
ਇਹ ਸਾਨੂੰ ਮੰਨ ਕੇ ਚੱਲਣਾ ਪਏਗਾ, ਕਿਉਂਕਿ ਜੋ ਇਸ ਵੇਲੇ ਪੂਰੀ ਕਾਰਵਾਈ ਚੱਲ ਰਹੀ ਹੈ, ਕਿਤੇ ਨਾ ਕਿਤੇ ਪੰਥ ਇਸ ਵਿੱਚ ਠੱਗਿਆ ਮਹਿਸੂਸ ਕਰ ਰਿਹਾ ਹੈ। ਹੁਣ ਇੱਕ ਇੱਕ ਕਰਕੇ ਜੇਕਰ ਆਪਾਂ ਇਹ ਪੂਰੀ, ਜਿਵੇਂ ਤੁਸੀਂ ਗੱਲ ਕਹੀ ਹੈ ਕਿ ਮੁਲਾਂਕਣ ਕਰਾਂਗੇ, ਇਹਦੇ ਉੱਤੇ ਵਿਸ਼ਲੇਸ਼ਣ ਕਰਾਂਗੇ, ਇਹਦੇ ਉੱਤੇ ਵਿਚਾਰ ਗੋਸ਼ਟੀਆਂ ਕਰਾਂਗੇ, ਕਰਨੀ ਬਣਦੀ ਵੀ ਹੈ ਤੇ ਕਰਾਂਗੇ ਵੀ।
ਹੂੰ
ਸੁਖਬੀਰ, ਸਭ ਤੋਂ ਪਹਿਲਾਂ ਦੇਖੋ ਤੁਸੀਂ ਇੱਕ ਚੀਜ਼ ਲਓ ਕਿ Virsa Singh Valtoha ਦਾ ਵਿਵਾਦ ਸ਼ੁਰੂ ਕਦੋਂ ਤੋਂ ਹੋਇਆ? Virsa Singh Valtoha ਇੱਕ ਨਜ਼ਦੀਕੀ ਮੰਨੇ ਜਾਂਦੇ ਨੇ ਬਾਦਲ ਪਰਿਵਾਰ ਦੇ, ਇੱਥੋਂ ਤੱਕ ਵੀ ਖਾਸ ਇਹ ਗੱਲ ਆਈ ਹੈ ਕਿ ਜੇ Virsa Singh Valtoha ਦੇ ਕਰਕੇ ਹੀ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਆਪਣੇ ਜੀਜਾ ਸਾਹਿਬ ਦੇ ਉੱਤੇ ਐਕਸ਼ਨ ਲੈਣਾ ਪੈ ਗਿਆ ਸੀਗਾ, ਕੈਰੋਂ ਸਾਹਿਬ ਨੂੰ ਪਾਰਟੀ ਚੋਂ ਬਾਹਰ ਕੱਢਣਾ ਪੈ ਗਿਆ ਸੀਗਾ, ਤੇ ਫਿਰ ਇੱਥੋਂ ਤੁਸੀਂ ਇਹ ਅੰਦਾਜ਼ਾ ਲਾ ਸਕਦੇ ਹੋ ਕਿ ਭਾਈ ਉਹਨਾਂ ਦੇ ਨੇੜਤਾਵਾਂ ਕਿੰਨੀਆਂ ਨੇ ਬਾਦਲ ਪਰਿਵਾਰ ਦੇ ਨਾਲ।
ਬਹੁਤ ਜ਼ਿਆਦਾ। ਹੂੰ ਜੀ ਹੂੰ
ਤੇ ਜੇਕਰ ਹੁਣ ਨੇੜਤਾਵਾਂ ਨੇ ਤੇ ਫਿਰ ਕੁਰਬਾਨੀ ਵੀ Valtoha ਸਾਹਿਬ ਨੇ ਦਿੱਤੀ ਹੈ। ਤੁਸੀਂ ਇਹ ਦੇਖੋ ਕਿ Valtoha ਸਾਹਿਬ ਨੇ ਪਹਿਲਾਂ ਅਪੀਲ ਕੀਤੀ ਕਿ ਬਾਦਲ ਸਾਹਿਬ ਦੀ ਬੇਟੀ ਦਾ ਵਿਆਹ, ਇਸ ਕਰਕੇ ਉਹਨਾਂ ਨੂੰ ਸਜ਼ਾ ਜਿਹੜੀ ਹੈ ਧਾਰਮਿਕ ਸਜ਼ਾ ਲਗਾ ਦਿੱਤੀ ਜਾਵੇ।
ਹੂੰ
ਉਸ ਤੋਂ ਬਾਅਦ ਜਦੋਂ ਜਥੇਦਾਰ ਸਾਹਿਬਾਨਾਂ ਨੇ ਇਸ ਉੱਤੇ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ ਤਾਂ Valtoha ਸਾਹਿਬ ਜਿਹੜੇ ਨੇ ਇੱਕ ਪੋਸਟ ਪਾਉਂਦੇ ਨੇ, ਜਿਸ ਦੇ ਵਿੱਚ ਇਹ ਕਹਿੰਦੇ ਨੇ ਕਿ Virsa Singh Valtoha ਫੇਸਬੁੱਕ ਦੇ ਉੱਤੇ ਪੋਸਟ ਪਾ ਕੇ ਕਹਿੰਦੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਦਬਾਅ ਦੇ ਹੇਠ ਨੇ।
ਹੂੰ
ਪਰ ਵੱਡਾ ਸਵਾਲ ਸੁਖਬੀਰ ਇੱਥੇ ਇਹ ਹੈ ਕਿ ਫੈਸਲਾ ਪੰਜ ਤਖਤਾਂ ਦੇ ਸਿੰਘ ਸਾਹਿਬਾਨਾਂ ਨੇ ਕਰਨਾ ਸੀ, ਗਿਆਨੀ ਹਰਪ੍ਰੀਤ ਸਿੰਘ ਨੇ ਇਕੱਲੇ ਤੌਰ ਤੇ ਨਹੀਂ ਕਰਨਾ ਸੀ।
ਹੂੰ
Valtoha ਹੋਰਾਂ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਹੀ ਕਿਉਂ ਟਾਰਗੇਟ ਕੀਤਾ ਗਿਆ?
ਹੂੰ
ਸਭ ਤੋਂ ਪਹਿਲਾ ਸਵਾਲ ਤਾਂ ਇਹ ਬਣਦਾ। ਉਸ ਤੋਂ ਬਾਅਦ ਜਿਸ ਤਰੀਕੇ ਕਿਰਦਾਰ ਕੁਸ਼ੀਆਂ ਦੋਵਾਂ ਦੇ ਵੱਲੋਂ ਇੱਕ ਦੂਸਰੇ ਦੀਆਂ ਕੀਤੀਆਂ ਜਾ ਰਹੀਆਂ ਨੇ, ਪਰ ਹੁਣ ਪੰਥ ਦੇ ਮਨ ਦੇ ਵਿੱਚ ਇਹ ਸਵਾਲ ਹੈ ਕਿ ਸੱਚਾ ਕਿਹੜਾ ਹੈ ਦੋਵਾਂ ਦੇ ਵਿੱਚੋਂ।
ਹੂੰ
ਦੇਖੋ, Giani Harpreet Singh ਸਾਹਮਣੇ ਆਉਂਦੇ ਨੇ, ਕਹਿੰਦੇ ਜੀ ਮੇਰੇ ਪਰਿਵਾਰ ਨੂੰ ਤੇ ਮੈਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਮੇਰੀਆਂ ਬੱਚੀਆਂ ਬਾਰੇ ਗਲਤ ਸ਼ਬਦਾਵਲੀ ਬੋਲੀ ਜਾ ਰਹੀ ਹੈ, ਅੱਖਾਂ ਭਰੀਆਂ ਹੁੰਦੀਆਂ ਨੇ, ਮਨ ਉਦਾਸ ਹੁੰਦਾ, ਸਾਰਾ ਪੰਥ ਗਿਆਨੀ ਹਰਪ੍ਰੀਤ ਸਿੰਘ ਦੇ ਨਾਲ ਖੜ ਜਾਂਦਾ ਕਿ ਨਹੀਂ ਭਾਈ ਇਹ ਗਲਤ ਗੱਲ ਹੈ, ਇਸ ਤਰੀਕੇ ਕਿਸੇ ਨੂੰ ਵੀ ਟੌਰਚਰ ਨਹੀਂ ਕੀਤਾ ਜਾ ਸਕਦਾ, ਕਿਸੇ ਦੇ ਉੱਤੇ ਦਬਾਅ ਨਹੀਂ ਬਣਾਇਆ ਜਾ ਸਕਦਾ, ਜਾਤੀ ਸੂਚਕ ਸ਼ਬਦ ਨਹੀਂ।
ਹੂੰ ਹੂੰ ਵਿਵੇਕ, ਇਲਜ਼ਾਮ ਦਰਾਜ਼ਗੀਆਂ ਚੱਲੀਆਂ, ਇਲਜ਼ਾਮਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨਿਕਲ ਕੇ ਸਾਹਮਣੇ ਆਈਆਂ, ਪਰ ਜਿਹੜਾ ਅੱਜ ਤਤਪਰ ਉਹਨਾਂ ਨੇ ਬਿਆਨ ਦਿੱਤਾ ਕੁਝ ਹੀ ਸਮਾਂ ਪਹਿਲਾਂ, ਉਹ ਕਹਿੰਦੇ ਕਿ ਸਿਆਣਪ ਵਰਤਣੀ ਹੈ। ਸਿਆਣਪ ਨੂੰ ਤੁਸੀਂ ਕਿਵੇਂ ਵੇਖਦੇ ਹੋ? ਸਿਆਣਪ ਉਹ ਕਿਹੜੀ ਹੈ ਜਿਹੜੀ ਕਿ ਪਹਿਲਾਂ ਨਹੀਂ ਵਰਤੀ ਗਈ, ਇੱਕਦਮ ਦੇ ਨਾਲ ਉਹਦਾ ਚਾਅ ਚੜਿਆ ਹੈ, ਜਾਂ ਫਿਰ ਬੀਤੇ ਦਿਨੀ ਜਿਹੜੇ ਸਬੂਤ ਪੇਸ਼ ਕੀਤੇ ਗਏ ਨੇ Virsa Singh Valtoha ਹੋਰਾਂ ਦੇ ਵੱਲੋਂ, ਉਹ ਕਿਤੇ ਨਾ ਕਿਤੇ ਘਬਰਾਈ ਪੇਸ਼ ਕਰਦੇ ਨੇ? ਉਹਨਾਂ ਦੇ ਵੱਲੋਂ ਘਬਰਾਈ ਜਿਹੜੀ ਹੈ ਉਹ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਵਾਲੇ ਪਾਸੇ ਪੈਦਾ ਕਰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਉਹ ਡਰੇ ਫਿਰਦੇ ਨੇ, ਜਾਂ ਫਿਰ ਮਨ ਦੇ ਵਿੱਚ ਇਹ ਭਾਵ ਹੈ ਕਿ ਬੀਤੇ ਕੱਲ੍ਹ ਤਾਂ ਫੋਟੋ ਜਿਹੜੀ ਹੈ ਉਹ ਸਾਫ਼ ਸੁਥਰੀ ਦਿਖਾਈ ਗਈ ਹੈ, ਆਉਣ ਵਾਲੇ ਸਮੇਂ ਦੇ ਵਿੱਚ ਕੁਝ ਵੱਡੇ ਖੁਲਾਸੇ ਹੋ ਸਕਦੇ ਨੇ ਸਿਆਸੀ ਗਲਿਆਰਿਆਂ ਦੇ ਵਿੱਚ, ਇਹ ਵੀ ਚਰਚਾਵਾਂ ਨੇ। ਸਿਆਣਪ ਨੂੰ ਕਿਵੇਂ ਵੇਖਦੇ ਹੋ? ਸਿਆਣਪ ਪਹਿਲਾਂ ਕਿਉਂ ਨਹੀਂ ਚੇਤੇ ਆਈ?
ਬਿਲਕੁਲ ਸੁਖਬੀਰ, ਹੁਣ ਇਹਦਾ ਜਵਾਬ ਗਿਆਨੀ ਹਰਪ੍ਰੀਤ ਸਿੰਘ ਮੈਂ ਚਾਹੂੰਗਾ ਕਿ ਸਪਸ਼ਟ ਸ਼ਬਦਾਂ ਦੇ ਵਿੱਚ ਦੇ ਸਕਦੇ ਨੇ ਕਿ ਭਾਈ ਇੰਨੀ ਸੀਨ ਆ ਕਿੱਥੋਂ ਗਈ, ਕੱਲ ਦੀ ਗੱਲ ਤੋਂ ਬਾਅਦ ਆਈ ਹੈ।
ਹੂੰ ਹਾਂ
ਜਾਂ ਫਿਰ ਜਿਸ ਤਰੀਕੇ ਪੰਥ ਦਾ ਵੀ ਦਬਾਅ ਵੱਧਦਾ ਜਾ ਰਿਹਾ ਕਿ ਗਿਆਨੀ ਸਾਹਿਬ ਤੁਸੀਂ ਬਸ ਕਰ ਦਿਓ ਹੁਣ, ਇੱਕ ਬੰਦਾ ਤਾਂ ਫੁੱਲ ਸਟਾਪ ਲਾਓ, ਪੂਰਾ ਮੈਟਰ ਜਿਹੜਾ ਦੋ ਤਰੀਕ ਤੋਂ ਬਾਅਦ ਲੋਕਾਂ ਨੂੰ ਤਾਂ ਇਹ ਸੀਗਾ ਕਿ ਦੋ ਤਰੀਕ ਤੋਂ ਬਾਅਦ ਪੰਜਾਬ ਸੁਰਜੀਤੀ ਦੇ ਰਾਹ ਵੱਲ ਜਾਏਗਾ, ਸ਼੍ਰੋਮਣੀ ਅਕਾਲੀ ਦਲ ਸੁਰਜੀਤੀ ਦੇ ਰਾਹ ਵੱਲ ਜਾਏਗੀ।
ਹੂੰ ਹੂੰ
ਮੈਨੂੰ ਲੱਗਦਾ ਕਿ ਦੋ ਤਰੀਕ ਤੋਂ ਬਾਅਦ ਤਾਂ ਹੋਰ ਬੇੜਾ ਗਰਕ ਹੋਣਾ ਸ਼ੁਰੂ ਹੋ ਗਿਆ ਤੇ ਪੂਰਾ ਪੰਥ ਹੀ ਇਹ ਸੋਚ ਰਿਹਾ, ਪੰਥ ਦੇ ਮਨ ਤੇ ਬਲਬਲੇ ਨੇ ਸੁਖਬੀਰ।
ਹੂੰ ਹੂੰ
ਤੇ ਉਸ ਤੋਂ ਬਾਅਦ ਜੇਕਰ ਹੁਣ ਗੱਲ ਕੀਤੀ ਜਾਵੇ, ਦੇਖੋ ਦੋਵਾਂ ਦੇ ਪਾਸਿਓਂ ਇਲਜ਼ਾਮ ਤਰਾਸ਼ੀਆਂ ਨੇ, ਸਬੂਤ ਕਿਸੇ ਕੋਲ ਕੋਈ ਨਹੀਂ ਹੈਗਾ।
ਹਾਂ
Virsa Singh Valtoha ਬੇਸ਼ੱਕ ਉਹ ਫੋਟੋ ਦਿਖਾ ਗਏ, Virsa Singh Valtoha ਨੇ ਫੋਟੋ ਦਿਖਾ ਕੇ ਕਿਹਾ ਜੀ ਗਿਆਨੀ ਹਰਪ੍ਰੀਤ ਸਿੰਘ ਤਾਂ ਇਹਨੂੰ ਕਹਿ ਰਹੇ ਸੀਗੇ ਮੇਰੀ ਪੀਏ ਹੈ, ਤੇ ਇਹਦਾ Virsa Singh Valtoha ਸਾਹਿਬ ਕੋਲ ਕੋਈ ਸਬੂਤ ਹੈ?
ਹੂੰ
ਜਥੇਦਾਰ ਸਾਹਿਬ ਇਹ ਕਹਿ ਗਏ ਕਿ ਮੇਰੇ ਪਰਿਵਾਰ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਜਥੇਦਾਰ ਸਾਹਿਬਾਨ ਨੇ ਅੱਜ ਤੱਕ ਕੋਈ ਸਬੂਤ ਪੇਸ਼ ਕਰਿਆ ਕਿ ਕਿਹੜੇ ਨੰਬਰ ਤੋਂ ਉਹਨਾਂ ਨੂੰ ਜਿਹੜਾ ਨੰਬਰ ਤੋਂ ਉਹਨਾਂ ਨੂੰ ਫੋਨ ਆਏ ਸੀਗੇ ਜਾਂ ਕਿਹੜੇ ਨੰਬਰ ਤੋਂ ਉਹਨਾਂ ਨੂੰ ਧਮਕੀਆਂ ਦੀਆਂ ਨੇ?
ਹੂੰ ਹੂੰ
ਮਸਲਾ ਸਿਰਫ ਇੰਨਾ ਕੁ ਹੈ ਸੁਖਬੀਰ, ਹਵਾ ਦੇ ਵਿੱਚ ਤੀਰ ਛੱਡੇ ਜਾ ਰਹੇ ਨੇ, ਕਿਸੇ ਨੂੰ ਪੰਥ ਨਾਲ ਲੈਣਾ ਨਹੀਂ, ਸਾਰੇ ਆਪਣੀ ਆਪਣੀ ਰਾਜਨੀਤੀ ਤੇ ਆਪਣੇ ਆਪਣੇ ਚਿਹਰੇ ਚਮਕਾਉਣ ਦੇ ਵਿੱਚ ਲੱਗੇ ਹੋਏ ਨੇ। ਜਿਵੇਂ ਤੁਸੀਂ ਹੁਣ ਗੱਲ ਕੀਤੀ ਹੈ ਕਿ ਕੋਈ ਹੋਰ ਤਸਵੀਰਾਂ ਨਾ ਆ ਜਾਣ, ਇਹ ਤਾਂ ਸੁਖਬੀਰ ਹੁਣ ਬਾਅਦ ਚ ਹੀ ਪਤਾ ਲੱਗੇਗਾ ਕਿ ਦਾਲ ਕਾਲੀ ਹੈ ਜਾਂ ਦਾਲ ਦੇ ਵਿੱਚ ਕੁਝ ਕਾਲਾ ਹੈ, ਕੁੱਕਰ ਕਾਲਾ ਹੈ, ਚੁੱਲ੍ਹਾ ਕਾਲਾ ਹੈ, ਕੀ ਕਾਲਾ ਹੈ।
ਹੂੰ ਬਿਲਕੁਲ, ਇਹ ਬਹੁਤ ਬਹੁਤ ਸਾਰੀਆਂ ਚੀਜ਼ਾਂ ਜਿਸ ਤਰੀਕੇ ਦੇ ਨਾਲ ਆਏ ਦਿਨ ਪੰਥਕ ਗਲਿਆਰਿਆਂ ਦੇ ਵਿੱਚ ਕਹਿ ਲਈਏ ਕਿ ਉਹ ਭਾਵੇਂ ਜਵਾਬ ਦੇ ਰੂਪ ਦੇ ਵਿੱਚ ਹੋਣ ਜਾਂ ਫਿਰ ਚੁੱਕੇ ਗਏ ਸਵਾਲ ਦੇ ਰੂਪ ਦੇ ਵਿੱਚ ਹੋਣ, ਵਾਇਰਲ ਵੀ ਹੋ ਰਹੀਆਂ ਨੇ ਤੇ ਇਹਦੇ ਉੱਪਰ ਚਰਚਾਵਾਂ ਵੀ ਹੋ ਰਹੀਆਂ ਨੇ, ਪਰ ਕੱਢਣ ਪਾਉਣ ਨੂੰ ਵਿਵੇਕ ਕੋਈ ਹੱਲ ਹੀਲਾ ਨਹੀਂ ਨਿਕਲਦਾ।
ਤਾਂ ਇਹ
ਉੱਥੇ ਤਰੀਕੇ ਦੇ ਨਾਲ ਉੱਥੇ ਹੀ ਪੇਚ ਫਸਿਆ ਹੋਇਆ ਹੈ। ਦੋ ਦਸੰਬਰ ਵੀਹ ਸੌ ਚੌਵੀ ਵਾਲਾ ਫੈਸਲਾ ਇਨ ਬਿਨ ਲਾਗੂ ਨਹੀਂ ਹੁੰਦਾ। ਜਿਹੜੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ, ਉਹਨਾਂ ਦੇ ਵੱਲੋਂ ਯੂਕੇ ਦੇ ਟੂਰ ਤੇ ਜਾ ਕੇ ਜਦੋਂ ਵਾਪਸ ਆਇਆ ਜਾਂਦਾ, ਉਹ ਵੀ ਕੜੇ ਸ਼ਬਦਾਂ ਦੇ ਵਿੱਚ ਇਸ ਦੀ ਖਿਲਾਫਤ ਕਰਦੇ ਨੇ, ਪਰ ਬਾਅਦ ਦੇ ਵਿੱਚ ਉਹ ਵੀ ਕਿਸੇ ਤਰੀਕੇ ਦੇ ਨਾਲ ਕੋਈ ਪੁਖਤਾ ਜਵਾਬ ਜਾਂ ਫਿਰ ਕਿਸੇ ਤਰੀਕੇ ਦਾ ਕੋਈ ਪੁਖਤਾ ਉਹਨਾਂ ਦੇ ਵੱਲੋਂ ਬਿਆਨ ਜਿਹੜਾ ਉਹ ਨਹੀਂ ਦਿੱਤਾ ਗਿਆ। ਇਹ ਸਾਰੀਆਂ ਚੀਜ਼ਾਂ ਨੂੰ ਕੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਜਿਵੇਂ ਅੱਜ ਹਾਂ ਪੱਕੀ ਹੋ ਕੇ ਇਸ ਚੀਜ਼ ਨੂੰ ਮੰਨਿਆ ਗਿਆ ਹੈ ਕਿ ਭਾਈ ਕੋਈ ਸਿਆਸੀ ਪ੍ਰਭਾਵ ਹੈ ਪਿੱਛੇ, ਕਿਸੇ ਸ਼ਹਿ ਦੇ ਵੱਲੋਂ ਇਸ ਪ੍ਰਭਾਵ ਨੂੰ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਇਹ ਚੀਜ਼ ਜਿਹੜੀ ਇਸ ਵਕਤ ਸਿਆਸੀ ਗਲਿਆਰਿਆਂ ਦੇ ਵਿੱਚ, ਪੰਥਕ ਗਲਿਆਰਿਆਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਪਈ ਹੈ, ਇਹਨੂੰ ਮੰਨ ਸਕਦੇ ਹਾਂ ਕਿ ਕਿਸੇ ਦੇ ਵੱਲੋਂ ਵਾਕਈ ਪ੍ਰਭਾਵ ਪਾ ਕੇ ਇਹ ਸਾਰੀਆਂ ਚੀਜ਼ਾਂ ਧੱਕੇ ਦੇ ਨਾਲ ਕਰਵਾਈਆਂ ਜਾ ਰਹੀਆਂ ਨੇ?
ਬਿਲਕੁਲ ਸੁਖਬੀਰ, ਜੋ ਬੀਤੇ ਦਿਨਾਂ ਤੋਂ ਸਿਨੈਰੀਓ ਬਣਿਆ ਹੋਇਆ, ਤੁਸੀਂ ਇੱਕ ਗੱਲ ਨੋਟ ਕਰੋ, ਦੋ ਦਸੰਬਰ ਤੋਂ ਬਾਅਦ ਹੀ ਵੀਡੀਓ ਵਾਇਰਲ ਹੋਣੀਆਂ ਕਿਉਂ ਸ਼ੁਰੂ ਹੋਈਆਂ ਨੇ?
ਬਿਲਕੁਲ।
ਗਿਆਨੀ ਹਰਪ੍ਰੀਤ ਸਿੰਘ ਦੀ ਜਿਹੜੇ ਆ Virsa Singh Valtoha ਨੂੰ ਜਦੋਂ ਪਾਰਟੀ ਚੋਂ ਦਸ ਸਾਲ ਲਈ ਬਾਹਰ ਕੀਤਾ ਜਾਂਦਾ ਹੈ, ਉਹ ਵੀਡੀਓ ਵਾਇਰਲ ਹੋਈ ਹੈ।
ਹੂੰ
ਉਸ ਤੋਂ ਬਾਅਦ ਉਹ ਕਲਿੱਪ ਤਾਂ ਸਿਰਫ ਜਥੇਦਾਰ ਸਾਹਿਬਾਨ ਕੋਲ ਸੀਗਾ, ਕਹਿੰਦੇ ਜੀ ਮੈਮਰੀ ਕਾਰਡ ਤੋਂ, ਕੈਮਰਿਆਂ ਤੋਂ, ਅੱਖ ਤੋਂ ਜਿਹੜੀ ਉਹ ਫੁਟੇਜ ਡਿਲੀਟ ਕਰਾਤੀ ਗਈ ਸੀ, ਤੇ ਫਿਰ ਉਹ ਫੁਟੇਜ ਬਾਹਰ ਆਣੀ ਕਿਵੇਂ ਸ਼ੁਰੂ ਹੋਈ?
ਹੂੰ ਹੂੰ ਬਿਲਕੁਲ।
ਹੁਣ ਤੁਸੀਂ ਇਹ ਦੇਖੋ, ਪਿਛਲੇ ਐਤਵਾਰ ਤੋਂ ਇੱਕ ਚਿੱਠੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਜੀ ਪੰਜ ਸਿੰਘ ਪੰਜ ਪਿਆਰਿਆਂ ਦੀ ਚਿੱਠੀ ਹੈ ਦਮਦਮਾ ਸਾਹਿਬ ਦੇ, ਤੇ ਉਹ ਚਿੱਠੀ ਹੈਗੀ ਪੰਜ ਫਰਵਰੀ ਦੀ ਤੇ ਵਾਇਰਲ ਹੋਣੀ ਆ ਇੱਕੀ ਬਾਈ ਤਰੀਕ ਤੋਂ ਸ਼ੁਰੂ ਹੋਈ ਹੈ।
ਹੂੰ
ਇਹ ਵੀ ਵੱਡਾ ਸਵਾਲ ਖੜੇ ਕਰਦੇ ਨੇ ਕਿ ਪਿੱਛੇ ਇਹ ਸਾਜ਼ਿਸ਼ ਦੇ ਤਹਿਤ ਹੋ ਰਹੀਆਂ ਨੇ ਜਾਂ ਇਹ ਫਿਰ ਆਪਾਂ ਇਹ ਕਹਿ ਦਈਏ ਕਿ ਗੋ ਵਿਦ ਦਾ ਫਲੋ ਹੀ ਚੱਲ ਰਹੀਆਂ ਨੇ ਚੀਜ਼ਾਂ।
ਹੂੰ
ਤੇ ਜਿਹੜੀ ਗੱਲ ਤੁਸੀਂ ਕਹੀ ਹੈ ਹੁਕਮਨਾਮੇ ਦੀ ਪਾਲਣਾ ਨਹੀਂ ਹੋ ਰਹੀ, ਦੇਖੋ Giani Harpreet Singh ਦੇ ਉੱਤੇ ਐਕਸ਼ਨ ਦਸੰਬਰ ਦੇ ਐਂਡ ਦੇ ਵਿੱਚ ਜਾ ਕੇ ਲਿਆ ਗਿਆ ਹੈ। ਤੁਹਾਨੂੰ ਯਾਦ ਹੋਏਗਾ ਕਿ ਸ਼ਹੀਦੀ ਪੰਦਰਵਾੜਾ ਚੱਲ ਰਿਹਾ ਸੀ ਜਿਸ ਸਮੇਂ ਐਸਜੀਪੀਸੀ ਦੇ ਵੱਲੋਂ ਉਹਨਾਂ ਦੀਆਂ ਸੇਵਾਵਾਂ ਖਤਮ ਕੀਤੀਆਂ ਗਈਆਂ ਨੇ। ਤੁਹਾਨੂੰ ਯਾਦ ਹੋਵੇ ਸੁਖਬੀਰ, ਉਸ ਤੋਂ ਪਹਿਲਾਂ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਤੇਰਾਂ ਦਸੰਬਰ ਨੂੰ ਜਿਹੜਾ ਉਹਨਾਂ ਦਾ ਆਪਾਂ ਕਹਿ ਦਈਏ ਕਿ ਇੱਕ ਚਿੱਠੀ ਹੁੰਦੀ ਹੈ, ਸਰਟੀਫਿਕੇਟ ਹੁੰਦਾ, ਉਹ ਦੇ ਕੇ ਉਹਨਾਂ ਨੂੰ ਅਰਦਾਸ ਵੀ ਕਰ ਦਿੱਤੀ ਗਈ ਸੀ, ਦੇਗ ਵੀ ਚੜਾ ਦਿੱਤੀ ਗਈ ਸੀ ਕਿ ਬਾਦਲ ਸਾਹਿਬ ਦੀਆਂ ਜਿਹੜੀਆਂ ਸਜ਼ਾਵਾਂ ਨੇ ਉਹ ਪੂਰੀਆਂ ਕਰ ਲਈਆਂ ਗਈਆਂ। ਤੇ ਉਸ ਵੇਲੇ ਜਥੇਦਾਰ ਸਾਹਿਬਾਨਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਜਿਹੜੀ ਇਹ ਅਰਦਾਸ ਕੀਤੀ ਜਾ ਰਹੀ ਹੈ ਅਧੂਰੀ ਅਰਦਾਸ ਹੈ, ਜਿਹੜੀ ਅਰਦਾਸ ਕੀਤੀ ਵੀ ਜਥੇਦਾਰ ਸਾਹਿਬਾਨਾਂ ਦੇ ਵੱਲੋਂ ਗਈ ਹੈ। ਤੇ ਜਿਹੜਾ ਉਹਨਾਂ ਨੂੰ ਸਰਟੀਫਿਕੇਟ ਦਿੱਤਾ ਗਿਆ ਐਸਜੀਪੀਸੀ ਦੇ ਵੱਲੋਂ, ਜਥੇਦਾਰਾਂ ਨੂੰ ਉਸ ਵੇਲੇ ਵੀ ਪਤਾ ਸੀ, ਚਾਹੇ ਉਹ Giani Harpreet Singh ਹੋਣ, ਗਿਆਨੀ ਰਘਬੀਰ ਸਿੰਘ ਹੋਣ, ਕਿ ਇਹ ਜਿਹੜਾ ਲੈਟਰ ਦਿੱਤਾ ਗਿਆ ਹੈ ਇਹ ਹਜੇ ਅੱਧੀ ਅਧੂਰੀ ਸੇਵਾ ਦਾ ਹੈ। ਨਾ ਤਾਂ ਉਸ ਵੇਲੇ ਅਸਤੀਫੇ ਪ੍ਰਵਾਨ ਹੋ ਕੇ ਇੱਥੇ ਤੱਕ ਪਹੁੰਚੇ ਸੀ, ਨਾ ਭਰਤੀ ਮੁਹਿੰਮ ਸ਼ੁਰੂ ਹੋਈ ਸੀ ਤੇ ਨਾ ਹੀ ਜਿਹੜੀਆਂ ਹੋਰ ਸੇਵਾਵਾਂ ਸੀਗੀਆਂ ਉਹ ਨਿਭੀਆਂ ਸੀਗੀਆਂ। ਪਹਿਲਾਂ ਹੀ ਕਾਹਲੀ ਜਿਹੜੀ ਹੈ ਉਹ ਜ਼ਰੂਰ ਤਖਤਾਂ ਦੇ ਸਿੰਘ ਸਾਹਿਬਾਨਾਂ ਦੇ ਵੱਲੋਂ ਕਰ ਦਿੱਤੀ ਗਈ, ਐਸਜੀਪੀਸੀ ਦੇ ਵੱਲੋਂ ਕਰ ਦਿੱਤੀ ਗਈ। ਤੇ ਜਿਵੇਂ ਅੱਜ Giani Harpreet Singh ਵੀ ਕਹਿ ਕੇ ਗਏ ਨੇ ਕਿ ਦਬਾਅ ਹੇਠ ਨੇ, ਦਬਾਅ ਝੱਲਣਾ ਪੈ ਰਿਹਾ। ਤੇ ਹੁਣ ਬੀਤੇ ਦਿਨ ਇਹ ਵੀ ਵੱਡਾ ਸਵਾਲ ਉੱਠ ਰਿਹਾ ਹੈ ਕਿ ਜਦੋਂ ਖਾਲਸਾ ਪੰਥ, ਤੁਹਾਨੂੰ ਯਾਦ ਹੋਏਗਾ ਕਿ ਅਹ ਨਾਂਦੇੜ ਸਾਹਿਬ ਦੇ ਵਿੱਚ ਇੱਕ ਪ੍ਰੋਗਰਾਮ ਦੇ ਵਿੱਚ ਛਿਆਨਵੇਂ ਕਰੋੜੀ ਨਿਹੰਗ ਦਲ ਦੇ ਆਗੂ ਜਿਹੜੇ ਨੇ ਬਾਬਾ ਬਲਵੀਰ ਸਿੰਘ ਹੋਰਾਂ ਦੇ ਵੱਲੋਂ ਜ਼ਿਕਰ ਕੀਤਾ ਗਿਆ ਸੀ, ਜਥੇਦਾਰ ਸਾਹਿਬਾਨ ਤੁਸੀਂ ਫੈਸਲਾ ਲਓ, ਤੁਸੀਂ ਅਕਾਲੀ ਫੂਲਾ ਸਿੰਘ ਵਾਲਾ ਜਥੇਦਾਰ ਫੂਲਾ ਸਿੰਘ ਵਾਲਾ ਰੂਪ ਅਖਤਿਆਰ ਕਰੋ, ਜਿਹੜਾ ਫੈਸਲਾ ਤੁਸੀਂ ਦੋ ਦਸੰਬਰ ਨੂੰ ਲਿਆ ਉਹਦੇ ਉੱਤੇ ਸਟੈਂਡ ਰੱਖੋ, ਪੂਰਾ ਪੰਥ ਤੁਹਾਡੀ ਪਿੱਠ ਦੇ ਉੱਤੇ ਖੜਾ ਹੈ। ਤੇ ਫਿਰ ਹੁਣ ਇਹ ਸੋਚਣਾ ਬਣਦਾ ਹੈ ਕਿ ਜੇਕਰ ਪੂਰਾ ਪੰਥ ਪਿੱਛੇ ਖੜਾ ਹੈ, ਪੂਰਾ ਪੰਥ ਇਹ ਵੀ ਕਹਿ ਰਿਹਾ ਕਿ ਤੁਹਾਨੂੰ ਅਸਤੀਫਾ ਵੀ ਨਹੀਂ ਦੇਣ ਦਾਂਗੇ, ਜੋ ਫੈਸਲਾ ਤੁਸੀਂ ਦੋ ਦਸੰਬਰ ਨੂੰ ਕੀਤਾ ਅਜਿਹਾ ਫੈਸਲਾ ਹੀ ਕਰੋ, ਤੇ ਉੱਥੇ ਵੀ ਫਿਰ ਜਥੇਦਾਰ ਸਾਹਿਬਾਨ ਜੇਕਰ ਚੁੱਪੀ ਧਾਰ ਕੇ ਬੈਠੇ ਨੇ ਤਾਂ ਵੱਡੇ ਸਵਾਲ ਉੱਧਰ ਵੀ ਖੜੇ ਹੁੰਦੇ ਨੇ। ਜੇ Giani Harpreet Singh ਨੇ ਹੁਣ ਸਮਝ ਇਸਤੇਮਾਲ ਕਰੀ ਹੈ, ਜੇ Giani Harpreet Singh ਹੁਣ ਇਹ ਕਹਿ ਰਹੇ ਨੇ ਕਿ ਚੁੱਪ ਭਲੀ ਹੈ ਭਾਈ, ਮੈਨੂੰ ਸ਼ਾਂਤ ਹੋਣਾ ਚਾਹੀਦਾ, ਮੈਂ ਸਮਝਦਾਰੀ ਦਾ ਰੁਖ ਅਪਣਾ ਰਿਹਾ, ਮੈਂ ਕਹਿੰਦਾ ਸਾਨੂੰ ਇਸ ਗੱਲ ਦਾ ਸਵਾਗਤ ਕਰਨਾ ਚਾਹੀਦਾ, ਕਿਉਂਕਿ ਇੱਕ ਫੁੱਲ ਸਟਾਪ ਇਹ ਪੂਰੀ ਲੜਾਈ ਦੇ ਵਿੱਚ ਬਹੁਤ ਜ਼ਰੂਰੀ ਹੈ। ਦੋ ਦਸੰਬਰ ਦੀਆਂ ਕਾਰਵਾਈਆਂ ਤੋਂ ਲੋਕਾਂ ਨੂੰ ਉਮੀਦਾਂ ਬਹੁਤ ਸੀ, ਪਰ ਨਤੀਜਾ ਸੁਖਬੀਰ ਕੋਈ ਨਹੀਂ ਨਿਕਲਿਆ। ਨਤੀਜੇ ਪੱਖੋਂ ਦੇਖਿਆ ਜਾਵੇ ਤਾਂ ਜ਼ੀਰੋ ਰਿਹਾ, ਉਸ ਦਾ ਕੋਈ ਆਊਟਪੁੱਟ ਦੇਖਣ ਨੂੰ ਨਹੀਂ ਮਿਲਿਆ। ਪਰ ਇਹ ਸਿਆਸਤ ਜਿਹੜੀ ਆਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ, ਕਿਤੇ ਨਾ ਕਿਤੇ ਪੰਥ ਦਾ ਜਲੂਸ ਵੱਡੇ ਪੱਧਰ ਦੇ ਉੱਤੇ ਜ਼ਰੂਰ ਕੱਢ ਰਹੀਆਂ ਨੇ ਤੇ ਚੀਜ਼ਾਂ ਜਿੰਨੀ ਜਲਦੀ ਹੋ ਸਕਣ ਰੋਕਣ, ਚਾਹੇ ਉਹ ਸਾਡੇ ਸਤਿਕਾਰਯੋਗ ਜਥੇਦਾਰ ਨੇ, ਸਾਬਕਾ ਜਥੇਦਾਰ ਨੇ, ਜਾਂ ਫਿਰ ਕੋਈ ਵੀ ਵੱਡਾ ਆਗੂ ਜਿਹੜਾ ਆਪਣੇ ਆਪ ਨੂੰ ਪੰਥਕ ਚਿਹਰਾ ਕਹਿ ਕੇ ਵਿਚਰ ਰਿਹਾ ਹੈ। ਸੋ ਇੱਕ ਪੰਥਕ ਮਰਿਆਦਾ ਦੀ ਜਿਹੜੀ ਹੈ ਉਹ ਮਰਿਆਦਾ ਰੱਖੀ ਜਾਵੇ, ਨਾ ਕਿ ਉਸਦਾ ਘਾਣ ਕੀਤਾ ਜਾਵੇ।
ਬਿਲਕੁਲ, ਬਹੁਤ ਬਹੁਤ ਮਿਹਰਬਾਨੀ ਇਹ ਜਿਹੜੇ ਤਮਾਮ ਜਾਣਕਾਰੀਆਂ ਤੁਹਾਡੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ ਵਿਵੇਕ। ਸੋ ਸਵਾਲ ਤਾਂ ਫਿਰ ਉੱਥੇ ਖੜਾ ਹੈ ਜਿਸ ਤਰੀਕੇ ਦੇ ਨਾਲ Giani Harpreet Singh ਹੋਰਾਂ ਦੇ ਵੱਲੋਂ ਅੱਜ ਇਹ ਗੀਤ ਨੂੰ ਮੰਨਿਆ ਗਿਆ ਕਿ ਭਾਈ ਮੈਂ ਸਮਝਦਾਰ ਬਣਨ ਦੀ ਕੋਸ਼ਿਸ਼ ਕਰਾਂਗਾ, ਜਿਹੜਾ ਕਿ ਮੇਰੇ ਵੱਲੋਂ ਵੀ ਬੋਲਿਆ ਜਾਂਦਾ ਸੀ ਉਹ ਮੇਰੇ ਖਿਲਾਫ ਬੋਲਦੇ ਨੇ, ਮੈਂ ਉਹਨਾਂ ਦੇ ਖਿਲਾਫ ਬੋਲਦਾ, ਉਹ ਸਾਰੀਆਂ ਚੀਜ਼ਾਂ ਕਹਿੰਦੇ ਨੇ ਰੁਕਣੀਆਂ ਚਾਹੀਦੀਆਂ ਨੇ। ਪਰ ਇੱਥੇ ਸਵਾਲ ਇੱਕ ਨਾਲ ਦੀ ਨਾਲ ਇਹ ਵੀ ਵੱਡੇ ਪੱਧਰ ਦੇ ਉੱਪਰ ਨਿਕਲ ਕੇ ਸਾਹਮਣੇ ਆ ਰਿਹਾ ਕਿ ਇੱਕ ਗੱਲ ਮੰਨ ਵੀ ਲਈਏ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਹੁਣ ਕਿਸੇ ਤਰੀਕੇ ਦੇ ਨਾਲ ਕੋਈ ਗੱਲ ਕੀਤੀ ਨਹੀਂ ਜਾਣੀ, ਉਹਨਾਂ ਦੇ ਵੱਲੋਂ ਕੋਈ ਪ੍ਰਤੀਕਰਮ ਆਪਣਾ ਪੇਸ਼ ਕੀਤਾ ਹੀ ਨਹੀਂ ਜਾਣਾ, ਪਰ ਕਿ Virsa Singh Valtoha ਰੁਕਣਗੇ? ਕਿ Virsa Singh Valtoha ਹੋਰਾਂ ਦੇ ਵੱਲੋਂ ਪ੍ਰੈਸ ਵਾਰਤਾਵਾਂ ਕਰਨੀਆਂ ਰੋਕ ਦਿੱਤੀਆਂ ਜਾਣਗੀਆਂ? ਕਿ ਉਹਨਾਂ ਦੇ ਵੱਲੋਂ ਆਏ ਦਿਨ ਕੀਤੇ ਜਾਂਦੇ ਖੁਲਾਸਿਆਂ ਦੇ ਵਿੱਚ ਜਿਹੜੀ ਕੜੀ ਦਰ ਕੜੀ ਇੱਕ ਤੋਂ ਬਾਅਦ ਇੱਕ ਕਿਸ਼ਤ ਜਿਹੜੀ ਆ ਜਾਰੀ ਕੀਤੀ ਜਾਂਦੀ ਹੈ, ਉਹ ਕਿਸ਼ਤਾਂ ਰੋਕ ਦਿੱਤੀਆਂ ਜਾਣਗੀਆਂ? ਕਿਉਂਕਿ ਬੀਤੇ ਕੱਲ ਜਿਸ ਤਰੀਕੇ ਉਹਨਾਂ ਦੇ ਵੱਲੋਂ ਉਹ ਭਾਵੇਂ ਬਹਿਰੀਨ ਦੇ ਵਿੱਚੋਂ ਸਿੱਖ ਸੰਗਤ ਦੀ ਆਈ ਹੋਈ ਚਿੱਠੀ ਦੀ ਗੱਲ ਹੋਵੇ ਜਾਂ ਫਿਰ ਉਸ ਬੀਬੀ ਦੀ ਗੱਲ ਹੋਵੇ ਜਿਨ੍ਹਾਂ ਦੇ ਵੱਲੋਂ ਪੀਲੀ ਪੋਸ਼ਾਕ ਪਾ ਕੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਖੜਿਆ ਗਿਆ ਹੈ, ਉਸ ਫੋਟੋ ਉਸ ਵੀਡੀਓ ਦੇ ਬਾਰੇ ਵੀ ਬਹੁਤ ਵੱਡੀਆਂ ਗੱਲਾਂ ਜਿਹੜੀਆਂ ਨੇ ਉਹ Virsa Singh Valtoha ਹੋਰਾਂ ਦੇ ਵੱਲੋਂ ਕੀਤੀਆਂ ਗਈਆਂ ਨੇ। ਹਾਲਾਂਕਿ ਉਹ ਪੋਲੇ ਜਿਹੇ ਬੁੱਲਾਂ ਦੇ ਨਾਲ ਇਹ ਜ਼ਰੂਰ ਕਹਿ ਦਿੰਦੇ ਨੇ ਕਿ ਭਾਈ ਉਹ ਕੋਈ ਆਗੂ ਨਹੀਂ, ਉਹ ਨਾਲ ਦੀ ਨਾਲ ਇਹ ਵੀ ਗੱਲ ਮੂਹਰੇ ਰੱਖ ਦਿੰਦੇ ਨੇ ਕਿ ਭਾਈ ਮੈਂ ਤਾਂ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਵੋਟਰ ਦੇ ਤੌਰ ਦੇ ਉੱਪਰ ਵਿਚਰਦਾ ਹਾਂ, ਵੋਟਰ ਦੇ ਤੌਰ ਦੇ ਉੱਪਰ ਇਹ ਸਾਰੀਆਂ ਜਾਣਕਾਰੀਆਂ ਸਾਂਝੀਆਂ ਕਰਦਾ ਹਾਂ। ਪਰ ਜੇਕਰ ਸ਼੍ਰੋਮਣੀ ਅਕਾਲੀ ਦਲ ਦਾ ਦਸ ਬਾਰਾਂ ਹਜ਼ਾਰ ਵੋਟਰ ਵੀ ਸੱਟ ਪਰਸੈਂਟ ਬਚਿਆ ਹੋਵੇ ਤਾਂ ਫਿਰ ਜੇ ਬਾਰਾਂ ਹਜ਼ਾਰ ਸਾਰੇ ਵੋਟਰਾਂ ਦੇ ਵੱਲੋਂ ਆਪੋ ਆਪਣੇ ਬਲਬਲੇ ਇਸੇ ਤਰੀਕੇ ਦੇ ਨਾਲ ਸਾਂਝੇ ਕਰਨੇ ਸ਼ੁਰੂ ਕਰ ਦਿੱਤੇ ਜਾਣ ਤਾਂ ਮੈਨੂੰ ਨਹੀਂ ਲੱਗਦਾ ਕਿ ਇਹ ਜਦੋਜਹਿਦ ਜਿਹੜੀ ਆ ਕਦੇ ਖਤਮ ਹੋਏਗੀ। ਬਾਕੀ ਇਸ ਤਮਾਮ ਮਸਲੇ ਦੇ ਬਾਰੇ ਤੁਸੀਂ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ, ਟਿੱਪਣੀ ਸਾਂਝੀ ਜ਼ਰੂਰ ਕਰਨਾ ਤੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਦਿੱਤਾ ਅੱਜ ਦਾ ਬਿਆਨ ਜਿਹੜਾ ਉਹ ਤੁਹਾਡੇ ਨਾਲ ਜ਼ਰੂਰ ਇੱਕ ਵਾਰ ਫਿਰ ਸਾਂਝਾ ਕਰ ਲੈਂਦੇ ਹਾਂ। ਉਸ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਕਿ ਹੁਣ ਮੈਨੂੰ ਸਮਝਦਾਰੀ ਜ਼ਰੂਰ ਵਰਤਣੀ ਚਾਹੀਦੀ ਹੈ।
ਕੱਲ Virsa Singh Valtoha ਨੇ ਪ੍ਰੈਸ ਕਾਨਫਰੰਸ ਕਰਕੇ ਕਾਫੀ ਤੱਥ ਪੇਸ਼ ਕਰਕੇ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਕਿ ਤੁਸੀਂ
ਉਹ ਛੱਡੋ ਜੀ, ਮੈਂ ਉਹਨਾਂ ਦੇ ਖਿਲਾਫ ਬੋਲਦਾ, ਉਹ ਮੇਰੇ ਖਿਲਾਫ ਬੋਲਦੇ ਆ। ਗੈਰ ਜਿਹੜੇ ਸਿੱਖ ਵਿਰੋਧੀ ਜਿਹੜੇ ਨੇ ਉਹ ਤਮਾਸ਼ਾ ਵੇਖਦੇ ਨੇ। ਜੇ ਉਹ ਸਿਆਣੇ ਨਹੀਂ ਬਣਦੇ, ਘੱਟੋ ਘੱਟ ਮੈਂ ਹੀ ਸਿਆਣਾ ਬਣ ਜਾਂਦਾ। ਛੱਡੋ ਪਰੇ, ਛੱਡੋ ਇਸ ਮਸਲੇ।
ਚਲੋ ਯਾਰ, ਤੁਸੀਂ ਅਕਾਲ ਤਖਤ ਸਾਹਿਬ ਨੂੰ ਕਿਹਾ ਕਿ ਜਿਹੜੇ ਫੈਸਲੇ ਬੰਦ ਕਮਰੇ 'ਚ ਰਹਿ ਜਾਂਦੇ, ਇਹਦਾ ਕੀ ਮਤਲਬ ਹੈ?
ਮੈਨੂੰ ਬੜਾ ਦੁੱਖ ਲੱਗਿਆ ਜੀ, ਮੈਨੂੰ ਕੀ ਦੁਨੀਆ ਦੇ ਹਰ ਸਿੱਖ ਨੂੰ ਦੁੱਖ ਲੱਗਿਆ ਜਦੋਂ ਮਾਨਯੋਗ ਸਿੰਘ ਸਾਹਿਬ ਨੇ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੀਆਂ ਹੱਦਾਂ ਜਿਹੜੀਆਂ ਨੇ, ਮੈਨੂੰ ਅੱਜ ਪਤਾ ਲੱਗਿਆ ਕਿ ਉਹ ਚਾਰ ਦੀਵਾਰੀ ਦੇ ਅੰਦਰ ਹੀ ਹੈ। ਹਰ ਸਿੱਖ ਦੀ ਇਸ ਬਿਆਨ ਦੇ ਨਾਲ ਜਿਹੜੀ ਆ ਆਤਮਾ ਜਿਹੜੀ ਆ ਦੁਖੀ ਹੋਈ ਹੈ ਕਿ ਅਸੀਂ ਤਾਂ ਵਿਸ਼ਵ ਵਿਆਪੀ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਘੇਰਾ ਦੇਖਦੇ।
ਸਿਆਸੀ ਦਬਾਅ ਸਮਝਦੇ ਹੋ ਇਹ ਤਾਂ ਮਤਲਬ ਤੁਸੀਂ ਅਕਾਲ ਤਖਤ ਸਾਹਿਬ ਤੇ
ਕੋਈ ਹੋਣਾ ਹੀ ਹੈ ਜਿਹੜਾ ਉਹਨਾਂ ਨੇ ਕਿਹਾ ਜੀ।
ਕੱਲ Virsa Singh Valtoha ਨੇ ਪ੍ਰੈਸ ਕਾਨਫਰੰਸ ਕਰਕੇ ਕਾਫੀ ਤੱਥ ਪੇਸ਼।
ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਸੁਖਬੀਰ ਸਿੰਘ ਸ਼ੇਰਗਿੱਲ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ Hamdard tv. ਲਓ ਜੀ, ਜੇਕਰ ਤੁਹਾਨੂੰ